ਪਹਿਲਾਂ ਲੋਕ ਪਾਉਂਦੇ ਹੁੰਦੇ ਸੀਗੇ ਸਾਗ ਦੇ ਵਿੱਚ ਚਿੱਬੜ। ਆ ਹੁਣ ਲੋਕ ਸਾਗ ਦੇ ਵਿੱਚ ਚਿੱਬੜ ਪਾਉਣੋਂ ਹਟ ਗਏ। ਬਹੁਤ ਕੀਮਤੀ ਚੀਜ਼ ਆ। ਇਹਦੇ ਵਿੱਚ ਵਿਟਾਮਿਨ A, B, C, D, E, ਸਾਰੇ ਵਿਟਾਮਿਨ ਇਹਦੇ 'ਚ। ਠੀਕ ਹੈ। ਇੱਕ ਟਾਈਮ ਟਮਾਟਰ ਨਹੀਂ ਹੈਗਾ, ਚਿੱਬੜ ਪਾ ਸਕਦੇ ਹੋ। ਇਹ ਖੱਟਾ ਵੀ ਹੈ, ਇਹ ਮਿੱਠਾ ਵੀ ਹੈ। ਠੀਕ ਹੈ। ਜੇ ਕਿਸੇ ਦੇ ਪਾਕਾ ਹੋ ਗਿਆ, ਉਹ ਉਂਗਲ ਤੇ ਵੀ ਬੰਨ੍ਹ ਸਕਦਾ ਹੈ।
ਠੀਕ।
ਠੀਕ ਹੈ। ਕਿਵੇਂ?
ਠੀਕ।
ਜੇ ਕੋਈ ਉਂਗਲ ਤੇ ਵੀ ਬੰਨ੍ਹ ਸਕਦਾ ਜੇ ਕਿਸੇ ਦੇ ਪਾਕਾ ਹੈ। ਆਪਣੇ ਪੰਜਾਬੀ ਬਾਹਰ ਬੈਠੇ ਨੇ, ਅਮਰੀਕਾ, ਕੈਨੇਡਾ, ਉੱਧਰ ਨਹੀਂ ਚਿੱਬੜ ਲੱਭਦੇ। ਠੀਕ ਹੈ ਜੀ। ਇਹ ਕਾਰੀਗਰ ਹੈ, ਐਂ ਕਿੱਲੀ ਤੇ ਟੰਗ ਦਿਆਂਗੇ ਇਹ ਮਾਲਾ ਬਣਾ ਕੇ। ਫਿਰ ਮੈਂ ਹੋਰ ਬਣਾਉਣਾ, ਹੋਰ ਪਾਉਣਾ ਚਿੱਬੜ, ਹਜੇ ਵਾਧੂ ਪਏ ਨੇ, ਰੰਗ ਲੱਗੇ ਪਏ ਨੇ ਪੰਜਾਬ ਦੇ ਵਿੱਚ ਤਾਂ ਚਿੱਬੜਾਂ ਦੇ। ਠੀਕ ਹੈ ਜੀ। ਇਹਨੂੰ ਵੱਧ ਤੋਂ ਵੱਧ ਵਰਤੋ ਸਾਗ ਦੇ ਵਿੱਚ।